ਮਚਣੀ ਆ, 12 ਕੋਹ ਪਰ ਦੀਵਾ ਬਲਣਾ ਹੈ। ਮਹਾਰਾਜ, ਇਹ ਕਈ ਮਾਝੇ ਵਾਲੇ ਕਹਿੰਦੇ ਸੀ ਵੀ ਮਾਝਾ ਖਤਮ ਨਹੀਂ ਹੋਣਾ। ਅਸੀਂ ਸਮਝਦੇ ਹਾਂ ਵੀ ਮਾਝੇ ਦੀ ਧਰਤੀ ਗੁਰੂਆਂ ਪੀਰਾਂ ਦੀ ਹੈ, ਪਰ ਸਾਖੀ 'ਚ ਲਿਖਿਆ ਹੈ, ਮਾਝਾ ਇੱਕ ਪ੍ਰਵੇਸ਼ ਦਵਾਰ ਆ ਪੰਜਾਬ ਦਾ, ਜਿਹੜਾ ਜੰਗ ਦੇ ਵਿੱਚ ਹਰ ਵੇਲੇ ਰਿਹਾ ਹੈ। ਮਹਾਰਾਜ ਕਹਿੰਦੇ ਮਾਝਾ ਮੈਦਾ ਬਣੇਗਾ। ਜਿੱਕਣ ਮੈਦਾ ਕਰੀਹ ਹੁੰਦਾ ਨਾ, ਇਸ ਤਰ੍ਹਾਂ ਮਾਝੇ ਦਾ ਹਾਲ ਹੋਏਗਾ, ਪਹਿਲਾਂ ਵੀ ਹੁੰਦਾ ਰਿਹਾ ਹੈ। ਦੁਆਬਾ ਦਲੀਆ ਹੋਏ, ਦੁਆਬੇ ਦਾ ਦਲੀਆ ਹੋਣਾ ਹੈ। ਕੁਛ ਬੰਦੇ ਬਚ ਜਾਣਗੇ, ਕੁਛ ਮਰ ਜਾਣਗੇ। ਜੋਨ ਪਹਾੜੀ ਵਸੇਂਗੇ, ਬਚੇ ਰਹੇਂਗੇ ਸੋਈ, ਲੋਕ ਪਹਾੜਾਂ ਨੂੰ ਚੜ੍ਹਨਗੇ। ਐਡੀ ਬੁਰੀ ਹਾਲਤ ਇਸ ਦੁਨੀਆ ਦੇ ਉੱਤੇ ਹੋਣੀ ਆ। ਅਧਿਕ ਮਾਲਵਾ ਹੋਏਗਾ ਇਸ ਸੰਮਤ ਦੋ ਫਾੜ, ਦੋ ਫਾੜ ਮਾਲਵੇ ਦੇ ਹੋਣਗੇ, ਇੱਕ ਫਾੜ ਬਚੇਗਾ, ਇੱਕ ਖਤਮ ਹੋਏਗਾ, ਪਹਿਲਾਂ ਵੀ ਤੁਹਾਨੂੰ ਦੱਸਿਆ ਸੀ। ਅਵਧ ਕਾਲ ਸੇ ਬਚੇਂਗੇ ਜੋ ਜੋ ਬਸੇ ਪਹਾੜ, ਜਿਹੜੇ ਪਹਾੜੀ ਲੋਕ ਪਹਾੜਾਂ ਦੀਆਂ ਬੰਦਰਗਾਹਾਂ 'ਚ ਲੁਕ ਜਾਣਗੇ, ਇੱਧਰ ਪੰਜਾਬ 'ਚੋਂ ਵੀ ਜਾ ਕੇ ਉਹ ਬਚ ਜਾਣਗੇ। ਮਹਾਰਾਜ ਕਹਿੰਦੇ, ਵਿੱਚ ਸੁਨਾਮੇ ਲੜੇਗੀ ਅਕਾਲੀ ਰੈਜੀਮੈਂਟ ਆਪ। ਮਹਾਰਾਜ ਕਹਿੰਦੇ ਫਿਰ ਇਸ ਸੁਨਾਮੀ, ਇਸ ਜੰਗ ਦੇ ਵਿੱਚ ਅਕਾਲ ਤਖਤ ਵੱਲ ਨੂੰ ਮੂੰਹ ਕਰਕੇ ਜਿਉਣੇ ਵਾਲੇ, ਅਕਾਲ ਤਖਤ ਦੀ ਓਟ ਲੈਣੇ ਵਾਲੇ ਸਿੰਘ ਫਿਰ ਜੰਗ ਦੇ ਮੈਦਾਨ ਦੇ ਵਿੱਚ ਅਕਾਲੀ ਰੈਜੀਮੈਂਟ ਬਣ ਕੇ ਬਹੁਤ ਭਾਰੀ ਜੰਗ ਕਰਨਗੇ। ਮਹਾਰਾਜ ਕਹਿੰਦੇ, ਤਰਾਂ ਖੜ ਹੋਏ ਯੁੱਧ ਦੇਖੂੰ, ਹੋਤੇ ਦੇਖੂੰ ਸਿੱਖ ਸੰਤਾਪ, ਧੂਆਂ ਮਗਾਊਂ ਦੇਸ਼ ਮੇਂ ਕਰੂੰ ਮੇਘ ਜਿਉਂ ਝਾਰ। ਕੋਈ ਸਿੱਖ ਸਿਦਕੀ ਰਹੇ, ਕੋਈ ਉਤਰੇ ਪਾਰ, ਲੋਹਪੁਰ ਅੰਦਰ ਹੋਏਗਾ ਗੁਰ ਧਾਮ ਕੇ ਹੇਤ, ਸਾਰ ਚਲੇਂਗੇ ਸਾਂਗਲੀ ਮੋਮਨ ਸਿੰਘ ਸੁਚੇਤ। ਮਹਾਰਾਜ ਕਹਿੰਦੇ ਐਡੀ ਬੁਰੀ ਹਾਲਤ ਦੁਨੀਆ ਤੇ।